ਭਪਿੰਦਰ ਸਿੰਘ ਸੱਜਣ ਟੀਵੀ ਦੀ ਸਕਰੀਨ ਵੱਲ ਦੇਖੋ ਜਿੱਤੇ ਤੀਰ ਮਾਰਿਆ ਜਾਂਦਾ ਇਹਦਾ ਨਾਮ ਹੈ ਭਪਿੰਦਰ ਸਿੰਘ ਸੱਜਣ ਪੇਸ਼ੇ ਤੋਂ ਪੱਤਰਕਾਰ ਇਹਦਾ ਪੇਸ਼ਾ ਜਣੀ ਧੰਦਾ ਧੰਦਾ ਇਹਦਾ ਪੱਤਰਕਾਰੀ ਆ ਗੋਲ ਦਸਤਾਰ ਸਜਾਉਂਦਾ ਸੱਜਣ ਨਾਮ ਆ ਇਹਦਾ ਲਾਸਟ ਨੇਮ ਸੱਜਣ ਸਿੰਘ ਤੋਂ ਬਾਅਦ ਸੱਜਣ ਕਿੰਨਾ ਦਾ ਸੱਜਣ ਪਟਿਆਲੇ ਵਾਲੇ ਕੰਜਰ ਰਾਜਿਆਂ ਦਾ ਸੱਜਣ ਕੰਜਰਾਂ ਦਾ ਸੱਜਣ ਇਤਿਹਾਸ ਦਾ ਦੁਸ਼ਮਣ ਇਹ ਕਈ ਸਾਲ ਪਹਿਲਾਂ ਇਹਦੇ ਨਾਲ ਸਾਡੀ ਗੱਲ ਹੁੰਦੀ ਆ ਫੋਨ ਤੇ ਅਸੀਂ ਇਹਨੂੰ ਕਿਹਾ ਕਿ ਭਾਈ ਤੂੰ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਦੇ ਖੰਡੇ ਦੀ ਗੱਲ ਕਰਿਆ ਕਰ ਤੂੰ ਸਹੀ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਦੇ ਪਵਿੱਤਰ ਨਿਸ਼ਾਨ ਸਾਹਿਬ ਦੀ ਗੱਲ ਕਰਿਆ ਕਰ ਜਿਹੜਾ ਕਾਲ ਤੱਕ ਸਭ ਤੇ ਝੂਲਦਾ ਹੁੰਦਾ ਸੀ ਇਹ ਕਹਿੰਦਾ ਕਿ ਮੈਂ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਦੇ ਨਿਸ਼ਾਨ ਸਾਹਿਬ ਤੋਂ ਕੀ ਲੈਣਾ ਦੇਣਾ ਮੈਨੂੰ ਮੈਨੂੰ ਖੰਡੇ ਤੋਂ ਕੀ ਲੈਣਾ ਦੇਣਾ ਮੇਰੇ ਕੋਲੇ ਹੋਰ ਮੁੱਦੇ ਥੋੜੇ ਨੇ ਮੈਂ ਆਪਣੇ ਉਹ ਮੁੱਦਿਆਂ ਨੂੰ ਉਠਾਉਂਦਾ ਮੈਂ ਗੁਰੂਆਂ ਦੇ ਖੰਡੇ ਤੋਂ ਕੀ ਲੈਣਾ ਇਹਨੂੰ ਪੁੱਛਦੇ ਆ ਕਿ ਤੂੰ ਨਾ ਜਿਹੜਾ ਮਗਰ ਸਿੰਘ ਲਾਇਆ ਨਾ ਇਹ ਸਾਡੇ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਨੇ ਦਿੱਤਾ ਸੀ ਆਪਣੇ ਖਾਲਸੇ ਨੂੰ ਜਦੋਂ ਖਾਲਸਾ ਸਾਜਿਆ ਓਏ ਪਾਪੀਆ ਇਸ ਖੰਡੇ ਦੇ ਨਾਲ ਸਾਜਿਆ ਜੋ ਤੈਨੂੰ ਦਿਖਾ ਰਿਆਂ ਟੀਵੀ ਦੀ ਸਕਰੀਨ ਤੇ ਇਹ ਧੰਤਨ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਦਾ ਉਹ ਖੰਡਾ ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ ਤੈਨੂੰ ਨਿਸ਼ਾਨ ਸਾਹਿਬ ਵੀ ਦਿਖਾ ਰਿਹਾ ਕਿ ਕਾਲ ਤਖਬ ਸਾਹਿਬ ਤੇ ਗੁਰੂਆਂ ਦੇ ਨਿਸ਼ਾਨ ਸਾਹਿਬ ਬਕਸੇ ਹੋਏ ਝੂਲਦੇ ਹੁੰਦੇ ਸੀ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਤਾਰ ਓਏ ਭਵਿੰਦਰ ਸੱਜਣਾ ਆਹ ਦੇਖ ਤੈਨੂੰ ਦਿਖਾ ਰਿਹਾ ਵੱਡੀ ਕਰਕੇ ਫੋਟੋ ਦਿਖਾ ਰਿਹਾ ਦੇਖ ਦੇਖ ਆਪਣੀਆਂ ਅੱਖਾਂ ਦੇ ਨਾਲ ਦੇਖ ਅੱਖਾਂ ਦੇ ਨਾਲ ਇਹ ਬ੍ਰਿਟਿਸ਼ ਹਕੂਮਤ ਦਾ ਡਿਜ਼ਾਈਨ ਕੀਤਾ ਹੋਇਆ ਲੋਗੋ ਆ ਉਹ ਜਿਹੜੀ ਪਟਰਾਣੀ ਆ ਤੇਰੀ ਰਾਣੀ ਆ ਯੂਕੇ ਵਾਲੀ ਉਹਦੇ ਤਾਜ ਤੇ ਥੱਲੇ ਕੀ ਲੱਗਿਆ ਹੋਇਆ ਉਹ ਪਟਰਾਣੀ ਦਾ ਲੋਗੋ ਡਿਜ਼ਾਈਨ ਕੀਤਾ ਹੋਇਆ ਉਸ ਨੂੰ ਤੂੰ ਦੱਸ ਰਿਹਾ ਖੰਡਾ ਉਹ ਤੇਰਾ ਖੰਡਾ ਤੇਰੇ ਪਟਿਆਲੇ ਵਾਲੇ ਰਾਜਿਆਂ ਦਾ ਪਰ ਅਸੀਂ ਤੇਰੇ ਹੀ ਪਟਰਾਣੀ ਦੇ ਲੋਗੋ ਤੇ ਜੁੱਤੀਆਂ ਮਾਰ ਰਹੇ ਜੁੱਤੀਆਂ ਉਹ ਤੇਰੇ ਸਾਹਮਣੇ ਜੇ ਤੇਰੀ ਅਕਾਤ ਆ ਨਾ ਤੇਰੀ ਅਕਾਤ ਆ ਤਾਂ ਬੋਲੀ ਦੱਸੀ ਸੰਗਤ ਨੂੰ ਪੂਰੀ ਦੁਨੀਆ ਤੇ ਤੂੰ ਤਾਂ ਬਣਿਆ ਫਿਰਦਾ ਨਾ ਗੋਲ ਦਸਤਾਰ ਸਜਾਈ ਆ ਦੇਖਣੇ ਪਾਕਣੀ ਤੋਂ ਚੰਗਾ ਲੱਗਦਾ ਮੈਂ ਵਿਚੋ ਤੂੰ ਭਰਾ ਨਾ ਦੱਸ ਕੇ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਓਏ ਪਾਪੀਆ ਸ੍ਰੀ ਗੁਰੂ 10ਵੇਂ ਪਾਸ ਆ ਜਿਹਦੇ ਖੰਡੇ ਤੇ ਤੈਨੂੰ ਕਰਾ ਰਹੇ ਆ ਦਰਸ਼ਨ ਹੁਣ ਅੱਗੇ ਪੂਰਾ ਇਤਿਹਾਸ ਦੇਖ ਲੈ ਸੁਣ ਲੈ ਜੇ ਹਿੰਮਤ ਆ ਤਾਂ ਬੋਲੀ ਜੇ ਤੇਰੇ ਚ ਹਿੰਮਤ ਆ ਤਾਂ ਬਾਕੀਆਂ ਤੋਂ ਬਲਵਾਈਂ ਜਿਹੜੀਆਂ ਜੱਥੇਬੰਦੀਆਂ ਤੇਰੀਆਂ ਤੁਰੀਆਂ ਫਿਰਦੀਆਂ ਨਾ ਤੇਰੇ ਨਾਲ ਉਹ ਖੋਸਾ ਗੋਲਜੀ ਦੇ ਸਤਾਰ ਮੰਦਾ ਠੱਗ ਉਹ ਤੋਂ ਬਲਵਾਲੀ ਉਹਨੂੰ ਪੁੱਸ ਲਈ ਉਹ ਠੱਗ ਨੂੰ ਪੁੱਸ ਲਈ ਖੋਸੇ ਨੂੰ ਆਹ ਹੋਰ ਕਿੰਨੇ ਨੇ ਚੋਰ ਚੱਕੇ ਜੋ ਜੱਥੇਬੰਦੀਆਂ ਆਪਣੀਆਂ ਬਣਾਈ ਫਿਰਦੇ ਨੇ ਤੇਰੇ ਚੈਨਲ ਤੇ ਆ ਕੇ ਬੋਲਦੇ ਨੇ ਉਹਨਾਂ ਨੂੰ ਪੁੱਸ ਲਈ ਐਨੀ ਟੀਮ ਆ ਤੇਰੇ ਕੋਲੇ ਲਟੇਰਿਆਂ ਦੀ ਉਹਨਾਂ ਸਾਰਿਆਂ ਲਟੇਰਿਆਂ ਨੂੰ ਪੁੱਸ ਲਈ ਹੁਣ ਅੱਗੇ ਵੀਡੀਓ ਦਿਖਾਉਨੇ ਆ ਇਹ ਵੀ ਦੇਖ ਲੈ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਨੇ ਜਿਨ੍ਹਾਂ ਦੇ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਅੱਜ ਦੇਖੋ ਉਹ ਕੀ ਕਰਤੂਤਾਂ ਕਰਦੇ ਨੇ ਪੱਗਾਂ ਦੇ ਵਿੱਚ ਸਿਰ ਬਸਾ ਲਏ ਨੇ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਕਿਉਂਕਿ ਪਟਿਆਲੇ ਵਾਲੇ ਕੰਜਰਾਂ ਦਾ ਜਿਹੜਾ ਬ੍ਰਿਟਿਸ਼ ਹਕੂਮਤ ਦਾ ਲੋਗੋ ਆ ਉਹਨੂੰ ਖੰਡਾ ਦੱਸ ਕੇ ਆ ਤੁਸੀਂ ਦੇਖੋ ਝੰਡਿਆਂ ਦੇ ਉੱਤੇ ਲਾਇਆ ਹੋਇਆ ਲੋਗੋ ਥੱਲੇੋਂ ਚੌੜਾ ਉੱਤੋਂ ਚੌੜਾ ਇਹ ਸਾਡੇ 10ਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ ਇਹ ਬ੍ਰਿਟਿਸ਼ ਹਕੂਮਤ ਦਾ ਲੋਗੋ ਆ ਸਬੂਤ ਸੋਨੂੰ ਥੱਲੇ ਦਿਖਾ ਰਹੇ ਆ ਦਿਖਾ ਰਹੇ ਆ ਸਬੂਤ ਦੇਖ ਲਓ ਆਪਣੀਆਂ ਅੱਖਾਂ ਦੇ ਨਾਲ ਉਹ ਸਮੇਂ ਦੀ ਜਿਹੜੀ ਫੌਜ ਸੀ ਪਟਿਆਲੇ ਵਾਲੇ ਰਾਜਿਆਂ ਦੀ ਉਹੀ ਫੌਜ ਬ੍ਰਿਟਿਸ਼ ਹਕੂਮਤ ਦੀ ਬਣ ਗਈ ਸੀ ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਇਆ ਹੁੰਦਾ ਸੀ ਇਹ ਸਾਡਾ ਖੰਡਾ ਕਿਵੇਂ ਹੋ ਸਕਦਾ ਵੀ ਇਨੂੰ ਖੰਡੇ ਦਾ ਦਰਜਾ ਕਿਉਂ ਦੰਨੇਓ ਤੁਸੀਂ ਘੋਰ ਬੇਅਦਬੀ ਨਹੀਂ ਕਰਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਕੋਈ ਬੋਲੂ ਦੁਨੀਆ ਤੇ ਕੋਈ ਬੋਲੂ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ ਪ੍ਰਧਾਨੋ ਜੇ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਹਰ ਰੋਜ਼ ਘੋਰ ਬੇਅਦਬੀ ਕਰ ਸਕਦੇ ਹੋ ਪਟਿਆਲੇ ਵਾਲੇ ਕੰਜਰਾਂ ਦੇ ਲੋਕੋ ਨੂੰ ਖੰਡਾ ਦੱਸ ਕੇ ਤਾਂ ਅੱਜ ਅਸੀਂ ਤੁਹਾਡੇ ਸਾਹਮਣੇ ਪਟਿਆਲੇ ਹਾਲੇ ਕੰਜਰਾਂ ਦੇ ਲੋਗੋ ਤੇ ਜੁੱਤੀਆਂ ਮਾਰ ਰਿਆ ਜੁੱਤੀਆਂ ਦੇਖੋ ਜੁੱਤੀਆਂ ਵੱਜਦੀਆਂ ਦੇਖੋ ਜੁੱਤੀਆਂ ਵੱਜਦੀਆਂ ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਓਏ ਜਿਹਨੂੰ ਤੁਸੀਂ ਖੰਡਾ ਦੱਸੀ ਜਾਣਿਓ ਹਰ ਰੋਜ਼ ਕੋਰ ਬੇਅਦਵੀ ਕਰਦੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੁਰੂ ਦੀਏ ਸੰਗ ਤੇ ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਇਹ ਖੰਡਾ ਜਿਹੜਾ ਸਿੰਘ ਦੇ ਹੱਥ ਚ ਫੜਿਆ ਹੋਇਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਕਰ ਲੋ ਜੋ ਕਾਲ ਤੱਕ ਸਾਹ ਤੇ ਚੜਿਆ ਹੁੰਦਾ ਸੀ 1930 ਤੋਂ ਪਹਿਲਾਂ ਆਹ ਦੇਖੋ ਤੁਸੀਂ ਫੋਟੋਆਂ ਚ ਦੇਖ ਸਕਦੇ ਹੋ ਸੋਨੇ ਵਿੱਚ ਵੀ ਤਸਵੀਰ ਬਣੀ ਆ ਉਹ ਵੀ ਦੇਖ ਸਕਦੇ ਹੋ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਤਾਰ ਇਹ ਸਾਡਾ ਅਨਸਾਨ ਸਾਹਿਬ ਸੀ ਸਾਡੇ ਗੁਰੂਆਂ ਦਾ ਬਖਸ਼ਿਆ ਹੋਇਆ ਦਿੱਤਾ ਹੋਇਆ ਇਹ ਤਾਰ ਦਿੱਤਾ ਅੰਗਰੇਜ਼ਾਂ ਨੇ 1930 ਚ ਅੱਜ ਤੱਕ ਨਹੀਂ ਚੜਾਇਆ ਗਿਆ ਹੁਣ ਜੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕੋਈ ਇਤਿਹਾਸਕਾਰ ਕਹਿੰਦਾ ਜਾਂ ਕੋਈ ਕੀਰਤਨ ਕਰਨ ਵਾਲਾ ਕਹਿੰਦਾ ਜਾਂ ਕੋਈ ਪਾਠੀ ਸਿੰਘ ਕਹਿੰਦਾ ਕਿ ਅਸੀਂ ਨਿਸ਼ਾਨ ਸਾਹਿਬ ਦੀ ਗੱਲ ਕਰਨੀ ਆ ਅਸੀਂ ਗੁਰੂਆਂ ਦੇ ਖੰਡੇ ਦੀ ਗੱਲ ਕਰਨੀ ਆ ਤਾਂ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਪਤਾ ਕੀ ਕਹਿੰਦੇ ਨੇ ਚੋਰ ਲਟੇਰੇ ਇਹ ਚੋਰ ਲਟੇਰੇ ਇਹ ਬੋਲਦੇ ਨੇ ਕਿ ਨਾ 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 ਸ੍ਰੀ ਗੁਰੂ 10ਵੇਂ ਪਾਸਾ ਜੀ ਦੇ ਖੰਡੇ ਦੀ ਗੱਲ ਨਹੀਂ ਕਰਨੀ ਸਟੇਜ ਤੋਂ ਲੋਕਾਂ ਨੂੰ ਪਤਾ ਲੱਗ ਜੂ ਸ੍ਰੀ ਗੁਰੂ 10ਵੇਂ ਪਾਸਾ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨੀ ਲੋਕਾਂ ਨੂੰ ਪਤਾ ਲੱਗ ਜੂ ਓਏ ਹਰਾਮ ਖੋਰੋ ਓਏ ਹਰਾਮ ਖੋਰੋ ਪਾਪੀਓ ਤੁਹਾਡਾ ਸਤਿਆਨਾਸ਼ ਹੋ ਜਾਏ ਤੁਹਾਡਾ ਸਭ ਕੁਝ ਖਤਮ ਹੋ ਜਾਏ ਪਾਪੀਓ ਤੁਸੀਂ ਸ੍ਰੀ ਗੁਰੂ 10ਵੇਂ ਪਾਸਾ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨ ਦੇਮੋਗੇ ਤੁਸੀਂ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਨਹੀਂ ਕਰਨ ਦੰਦੇ ਕਿ ਇਤਿਹਾਸਕਾਰਾਂ ਨੂੰ ਪਾਠੀਆਂ ਨੂੰ ਕੀਰਤਨੀ ਜਥਿਆਂ ਨੂੰ ਢਾਡੀਆਂ ਨੂੰ ਰੋਕੋਗੇ ਤੁਸੀਂ ਆਪਣਾ ਬਿਜ਼ਨਸ ਬਣਾ ਲਿਆ ਤੁਸੀਂ ਗੁਰੂ ਦੀ ਗੋਲਕ ਰੱਖੀ ਆ ਚੜਾਵਾ ਖਾਣਿਓ ਤੁਹਾਡੇ ਗੰਦੇ ਪੈਜੋ ਤੁਹਾਡੇ ਸੁੰਡ ਚੱਲ ਜਾਣ ਤੁਸੀਂ ਅੱਜ ਗੁਰੂਆਂ ਦੇ ਖੰਡੇ ਦੀ ਗੱਲ ਨਹੀਂ ਕਰਨ ਦੰਦੇ ਤੁਸੀਂ ਅੱਜ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਨਹੀਂ ਗੱਲ ਕਰਨ ਦੰਦੇ ਤੁਹਾਡੇ ਬੇੜਾ ਬਹਿਜੇ ਤੁਹਾਡਾ ਤੁਹਾਡਾ ਹੋ ਜਾ ਸਤਿਆਨਾਸ਼ ਤੁਸੀਂ ਤਾਂ ਮੁਗਲਾਂ ਤੋਂ ਵੀ ਮਾੜੇ ਨਿਕਲੇ ਪੱਗਾਂ 'ਚ ਤੁਸੀਂ ਸਿਰ ਬਸਾ ਲਏ ਨੇ ਤੁਹਾਡੇ ਨਾਂ ਤੇ ਮਗਰ ਸਿੰਘ ਲੱਗਿਆ ਹੋਇਆ ਖਾਲਸਾ ਲੱਗਿਆ ਹੋਇਆ ਗੰਦੀਆਂ ਤੁਸੀਂ ਕਰਤੂਤਾਂ ਕਰਦੇ ਹੋ ਤੁਸੀਂ ਮੁਗਲਾਂ ਤੋਂ ਕਿੰਨੇ ਜ਼ਿਆਦਾ ਉੱਤੇ ਦੇ ਪਾਪੀ ਹੋ ਜੋ ਤੁਸੀਂ ਅੱਜ ਇਤਿਹਾਸ ਨੂੰ ਬਰਬਾਦ ਕਰਦੇ ਹੋ ਆ ਤੁਹਾਡੇ ਸਾਹਮਣੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰਾਏ ਨੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਏ ਨੇ ਜਿਹੜਾ ਕੰਜਰਾਂ ਦਾ ਝੰਡਾ ਅੱਜ ਗੁਰਦੁਆਰੇ ਵਿੱਚ ਚੜ੍ਹਿਆ ਆਇਆ ਹੋਇਆ ਤੁਸੀਂ ਉਹ ਤੇ ਜੁੱਤੀਆਂ ਮਾਰ ਰਹੇ ਆ ਜੁੱਤੀਆਂ ਜੁੱਤੀਆਂ ਮਾਰ ਰਹੇ ਆ ਜੁੱਤੀਆਂ ਦੇਖੋ ਤੁਹਾਡੀ ਅੱਖਾਂ ਦੇ ਸਾਹਮਣੇ ਜੁੱਤੀਆਂ ਮਾਰ ਰਹੇ ਆ ਪਾਪੀਓ ਤੁਸੀਂ ਹਰ ਰੋਜ਼ ਗੁਰੂਆਂ ਦੇ ਖੰਡੇ ਦੀ ਤੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਹੋ ਅੱਜ ਤੁਹਾਡੇ ਸਾਹਮਣੇ ਤੁਹਾਡੇ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਤੇ ਜੁੱਤੀਆਂ ਬਾਜ ਰਹੀਆਂ ਨੇ ਬੋਲੂ ਕੋਈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ ਬੋਲੂ ਕੋਈ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਜਿਹੜੀਆਂ ਕਹਿੰਦੀਆਂ ਨੇ ਢਾਡੀਆਂ ਰਾਗੀਆਂ ਕੀਰਤਨੀ ਜਥਿਆਂ ਨੂੰ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨ ਦੇਣੀ ਖੰਡੇ ਦੀ ਗੱਲ ਨਹੀਂ ਕਰਨ ਦੇਣੀ ਬੋਲੋਗੇ ਤੁਸੀਂ ਮਰ ਮੁੱਕ ਗਏ ਹੋ ਮਰ ਮੁੱਕ ਗਏ ਹੋ ਮਰ ਮੁੱਕ ਗਏ ਹੋ ਤੁਹਾਡੇ ਜੁੱਤੀਆਂ ਪਹਿਣਗੀਆਂ ਮਰਿਆਂ ਤੇ ਵੀ ਪਹਿਣਗੀਆਂ ਜਿਉਂਦਿਆਂ ਤੇ ਵੀ ਪੈਂਦੀਆਂ ਨੇ ਕਿਉਂਕਿ ਇਹ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ ਕਿ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਨੂੰ ਤਾਰ ਕੇ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜਾਏ ਸੀ ਗੁਰਦੁਆਰਿਆਂ ਦੇ ਵਿੱਚ ਪਰ ਯਾਦ ਰੱਖਿਓ ਸੱਚ ਕਦੇ ਖਤਮ ਨਹੀਂ ਹੁੰਦਾ ਇੱਕ ਦਿਨ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਝੂਲਿਆ ਕਰਨਗੇ ਉਹ ਦਿਨ ਦੂਰ ਨਹੀਂ ਜਦ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਸੰਗਤਾਂ ਅੰਬਰ ਸਕਾਇਆ ਕਰਨਗੀਆਂ ਉਹ ਦਿਨ ਦੂਰ ਨਹੀਂ ਜਦ ਦਸਿਆ ਹੋਈਆਂ ਰਹਿਤਾਂ ਗੁਰੂਆਂ ਦੇ ਰਹਿਤਾਂ ਦਸਿਆ ਜਾਣਗੀਆਂ ਕਰੈਤਾ ਬੰਦ ਹੋ ਜਾਣਗੀਆਂ ਉਹ ਦਿਨ ਦੂਰ ਨਹੀਂ ਹੈਗਾ ਸੱਚ ਕਦੇ ਖਤਮ ਨਹੀਂ ਹੁੰਦਾ ਜੇ ਖਤਮ ਹੋਣਾ ਤਾਂ ਥੋਡੇ ਵਰਗੇ ਪਾਪੀਆਂ ਲਟੇਰਿਆਂ ਨੇ ਗੋਲ ਕਚੋਰਾ ਨੇ ਖਤਮ ਹੋਣਾ ਤੁਸੀਂ ਖਤਮ ਹੋਣਾ ਸੱਚ ਨੇ ਖਤਮ ਨਹੀਂ ਹੋਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ